ਹਾਂਜੀ ਦੋਸਤੋ, ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਸਬਜ਼ੀ ਮੰਡੀ ਸੁਨਾਮ ਦੇ ਵਿੱਚ। ਤੁਹਾਨੂੰ ਪਹਿਲਾਂ ਗੱਲ ਦੱਸ ਦਈਏ ਕਿ ਪਿਆਜ਼ ਦੇ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਗਿਆ ਗਾ। ਆਪਾਂ ਮੰਡੀ ਦੇ ਵਿੱਚ ਤੁਰ ਫਿਰ ਕੇ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿ ਕਿੰਨਾ ਵਾਧਾ ਹੋ ਗਿਆ, ਰੇਟ ਕਿੱਥੇ ਪਹੁੰਚ ਗਏ ਨੇ, ਕੱਲ੍ਹ ਨਾਲੋਂ ਕਿੰਨਾ ਵੱਧ ਗਿਆ। ਕੱਲੀ ਕੱਲੀ ਸਬਜ਼ੀ ਤੇ ਕੱਲੀ ਕੱਲੀ ਆਈਟਮ ਦਾ ਰੇਟ ਦੱਸਾਂਗੇ ਜੀ। ਬਣੇ ਰਹੋ ਵੀਡੀਓ ਦੇ ਅਖੀਰ ਤੱਕ। ਜਿਹੜੇ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਬੇਨਤੀ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭਰਾਵਾਂ ਨੇ ਕੀਤਾ, ਉਹਨਾਂ ਭਰਾਵਾਂ ਦਾ ਧੰਨਵਾਦ ਜੀ। ਚਲੋ ਵਧਦੇ ਹਾਂ ਅੱਗੇ ਆਪਾਂ ਮੰਡੀ ਵੱਲ, ਦੇਖਦੇ ਹਾਂ ਕੀ ਕੀ ਆਇਆ ਮੰਡੀ ਵਿੱਚ ਤੇ ਕੀ ਕੀ ਰੇਟ ਚੱਲ ਰਿਹਾ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਚੌਲੇ ਦੀ। ਚੌਲੇ ਦਾ ਰੇਟ ਅੱਜ ਬਹੁਤ ਜ਼ਿਆਦਾ ਤੇਜ਼ ਆ ਜੀ, ਪੈਂਹਠ ਰੁਪਏ ਕਿਲੋ ਤੱਕ ਵਿਕ ਰਿਹਾ ਜੀ ਚੌਲਾ। ਜਿਹੜਾ ਚੌਲਾ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਇਸ ਟਾਈਮ, ਇਹਦਾ ਰੇਟ ਪੈਂਹਠ ਰੁਪਏ ਆ, ਜਾਣੀ ਕਿ ਨਰਮ ਪੰਜਾਹ ਕੁ ਰੁਪਏ ਤੱਕ ਵੀ ਵਿਕ ਰਿਹਾ ਜੀ। ਖੀਰੇ ਦੀ ਗੱਲ ਕਰੀਏ ਤਾਂ ਦੋਸਤੋ, ਉਹੀ ਸਤਾਰਾਂ ਅਠਾਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਚੱਲ ਰਿਹਾ ਜੀ। ਆਹ ਦੇਸੀ ਖੀਰਾ ਗਾ ਜੀ, ਜੋ ਸਾਹਮਣੇ ਸਕਰੀਨ ਉੱਪਰ ਵੇਖ ਰਹੇ ਹੋ ਤੁਸੀਂ। ਦੋਸਤੋ, ਕਰੇਲੇ ਦੀ ਗੱਲ ਕਰੀਏ ਤਾਂ ਕਰੇਲੇ ਦੇ ਰੇਟ ਅੱਜ ਕਾਫੀ ਘਟ ਗਏ ਨੇ। ਕੱਲ੍ਹ ਜਿਹੜਾ ਤੀਹ ਪੈਂਤੀ ਰੁਪਏ ਵਿਕਣ ਵਾਲਾ ਕਰੇਲੇ ਦਾ ਰੇਟ ਸੀ, ਅੱਜ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਤੇ ਤੁਹਾਨੂੰ ਦੱਸ ਦਈਏ ਕਿ ਤੋਰੀ ਦਾ ਰੇਟ ਵੀ ਕਾਫੀ ਹੈ ਜੀ ਅੱਜ ਦੋਸਤੋ। ਤੋਰੀ ਦਾ ਰੇਟ ਆ ਜਿਹੜਾ ਅੱਜ ਪਚਵੰਜਾ ਸੱਠ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ ਤੋਰੀ। ਤੇ ਅੱਗੇ ਗੱਲ ਕਰਦੇ ਹਾਂ ਜੀ ਦੋਸਤੋ ਕੱਦੂ ਦੀ। ਕੱਦੂ ਦਾ ਰੇਟ ਵੀ ਅੱਜ ਸਿਖਰਾਂ ਤੇ ਆ। ਜਿਹੜਾ ਕੱਦੂ ਦਾ ਰੇਟ ਆ ਅੱਜ ਪੰਤਾਲੀ ਰੁਪਏ ਤੋਂ ਪਚਵੰਜਾ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਇਹ ਥੋਕ ਦੇ ਰੇਟ ਨੇ ਸਬਜ਼ੀ ਮੰਡੀ ਸੁਨਾਮ ਦੇ। ਪੇਠੇ ਦੀ ਗੱਲ ਕਰੀਏ ਤਾਂ ਦੋਸਤੋ, ਪੇਠੇ ਦਾ ਰੇਟ ਕੋਈ ਵਧਿਆ ਤੇ ਨਾ ਘਟਿਆ, ਉਹੀ ਬਾਰਾਂ ਰੁਪਏ ਕਿਲੋ। ਹੁਣ ਆ ਗਈ ਪਿਆਜ਼ ਦੀ ਗੱਲ। ਪਿਆਜ਼ ਦੀ ਗੱਲ ਕਰੀਏ ਤਾਂ ਦੋਸਤੋ, ਜਿਹੜਾ ਕੱਲ੍ਹ ਪਿਆਜ਼ ਬੱਤੀ ਤੇਤੀ ਰੁਪਏ ਵਿਕ ਰਿਹਾ ਸੀ, ਅੱਜ ਰੇਟ ਵੱਧ ਕੇ ਚਾਲੀ ਰੁਪਏ ਕਿਲੋ ਹੋ ਗਿਆ। ਇੱਕ ਨੰਬਰ ਪਿਆਜ਼ ਦਾ ਰੇਟ ਚਾਲੀ ਰੁਪਏ ਕਿਲੋ ਜੀ। ਆਲੂ ਦਾ ਰੇਟ ਉਹੀ ਵੀਹ ਰੁਪਏ ਕਿਲੋ। ਗੱਲ ਕਰੀਏ ਗਵਾਰ ਫਲੀ ਦੀ, ਗਵਾਰ ਫਲੀ ਦਾ ਰੇਟ ਅੱਜ ਦਸ ਪੰਦਰਾਂ ਰੁਪਏ ਕਮ ਦੇਖਣ ਨੂੰ ਮਿਲਿਆਗਾ, ਜਾਣੀ ਕਿ ਦੱਸ ਦਈਏ ਸੱਤਰ ਪਚੱਤਰ ਰੁਪਏ ਕਿਲੋ ਵਿਕੀ ਹੈ ਜੀ ਅੱਜ ਗਵਾਰ ਫਲੀ। ਨਾਲ ਹੀ ਭਾਈ ਸ਼ਿਮਲਾ ਮਿਰਚ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਸੱਠ ਤੋਂ ਪੈਂਹਠ ਰੁਪਏ ਕਿਲੋ। ਕਰੇਲਾ ਤੁਹਾਨੂੰ ਦੱਸ ਦਈਏ ਉਹੀ ਇੱਥੇ ਵੀ ਉਹੀ ਸੇਮ ਰੇਟ ਵੀਹ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਜੀ। ਅੱਜ ਕਰੇਲਾ ਦੇ ਰੇਟ ਵਿੱਚ ਜਾਣੀ ਕਿ ਦਸ ਤੋਂ ਪੰਦਰਾਂ ਰੁਪਏ ਦਾ ਘਾਟਾ ਦਰਜ ਕੀਤਾ ਗਿਆ ਗਾ।
ਤੇ ਅੱਗੇ ਆਪਾਂ ਗੱਲ ਕਰਾਂਗੇ ਦੋਸਤੋ ਨਿੰਬੂ ਦੀ। ਨਿੰਬੂ ਦਾ ਰੇਟ ਸੱਤਰ ਪਚੱਤਰ ਰੁਪਏ ਚੱਲ ਰਿਹਾ ਜੀ। ਜੇ ਅਰਬੀ ਦੀ ਗੱਲ ਕਰੀਏ ਦੋਸਤੋ, ਉਹੀ ਪੰਜਾਹ ਕੁ ਰੁਪਏ ਦੇ ਲਗਭਗ ਖੜੀ ਆ। ਬਤਾਊਂ ਦੀ ਗੱਲ ਕਰੀਏ ਤਾਂ ਉਹੀ ਪੱਚੀ ਤੀਹ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਅੱਗੇ ਵੀ ਗੇੜਾ ਦੇਵਾਂਗੇ ਤੇ ਕੀ ਰੇਟ ਚੱਲ ਰਿਹਾ ਜੀ, ਹੋਰ ਕੀ ਕੀ ਪਿਆ ਮੰਡੀ ਦੇ ਵਿੱਚ। ਗਵਾਰ ਦੀ ਗੱਲ ਕਰੀ, ਸ਼ਿਮਲਾ ਮਿਰਚ ਦੀ ਤੁਹਾਨੂੰ ਗੱਲ ਕਰੀਏ, ਸੱਠ ਪੈਂਹਠ ਰੁਪਏ ਬੋਲ ਰਹੇ ਸੀ ਬਾਈ ਜੀ। ਤੇ ਜਾਣੀ ਕਿ ਬਾਕੀ ਕੁਆਲਿਟੀ ਦੀ ਗੱਲ ਹੁੰਦੀ ਆ ਛੋਟੇ ਵੱਡੇ ਪੀਸ ਦੀ। ਗਾਜਰ ਦੀ ਗੱਲ ਕਰੀਏ ਤਾਂ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ ਜੀ। ਆਦੇ ਦੇ ਰੇਟ ਸਿਖਰਾਂ ਤੇ ਨੇ, ਜਾਣੀ ਕਿ ਦੱਸ ਦੇਈਏ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਅਦਰਕ ਵਿਕ ਰਿਹਾ ਜੀ। ਲਸਣ ਦੀ ਗੱਲ ਕਰੀਏ, ਲਸਣ ਦੇ ਰੇਟ ਢਾਈ ਸੌ ਰੁਪਏ ਕਿਲੋ ਨੇ। ਮੰਡੀ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਜੀ ਅੱਜ ਕੱਲ੍ਹ ਲਸਣ। ਲਸਣ ਦੇ ਰੇਟ ਸਿਖਰਾਂ ਤੇ ਨੇ। ਤੇ ਅੱਗੇ ਦੋਸਤੋ ਅਚਾਰੀ ਅੰਬ ਦੀ ਗੱਲ ਕਰਦਾ ਤਾਂ ਅਚਾਰੀ ਅੰਬ ਦਾ ਰੇਟ ਉਹੀ ਪੰਦਰਾਂ ਰੁਪਏ ਕਿਲੋ ਤੇ ਖੜਾ ਗਾ ਜੀ ਕਾਫੀ ਦਿਨਾਂ ਤੋਂ। ਜਿਨ੍ਹਾਂ ਦੋਸਤਾਂ ਨੂੰ ਜ਼ਰੂਰਤ ਆ ਖਰੀਦ ਸਕਦੇ ਹੋ ਜੀ। ਤੇ ਅੱਗੇ ਵੀ ਗੇੜਾ ਫੇੜਾ ਦਿੰਨੇ ਆ ਤੇ ਦੇਖਦੇ ਆ ਕੀ ਕੀ ਮਿਲਦਾ। ਪਿਆਜ਼ ਦੇ ਰੇਟ ਬਾਰੇ ਤੁਹਾਨੂੰ ਸਾਰੀ ਗੱਲਬਾਤ ਦੱਸ ਦਿੱਤੀ ਆ ਦੋਸਤੋ। ਜਿਹੜਾ ਰੇਟ ਕੱਲ੍ਹ ਬੱਤੀ ਤੇਤੀ ਰੁਪਏ ਸੀ ਜਿਸ ਪਿਆਜ਼ ਦਾ, ਅੱਜ ਵੱਧ ਕੇ ਦੋਸਤੋ ਚਾਲੀ ਰੁਪਏ ਰੇਟ ਹੋ ਗਿਆ ਜੀ। ਇੱਕ ਨੰਬਰ ਪਿਆਜ਼ ਦਾ, ਸੁੱਕੇ ਪਿਆਜ਼ ਦਾ, ਜਾਣੀ ਕਿ ਜਿਹਨੂੰ ਆਪਾਂ ਨਾਸਕ ਵਾਲਾ ਪਿਆਜ਼ ਕਹਿੰਦੇ ਆ, ਲਾਲ ਪਿਆਜ਼ ਸੁੱਕਾ। ਆਲੂ ਦੀ ਗੱਲ ਕਰੀਏ ਤਾਂ ਆਲੂ ਦਾ ਗੱਟਾ ਦੋਸਤੋ ਹਜ਼ਾਰ ਰੁਪਏ ਦਾ ਹੋ ਗਿਆ, ਪੰਜਾਹ ਕਿਲੋ ਦਾ ਗੱਟਾ, ਜਾਣੀ ਕਿ ਵੀਹ ਰੁਪਏ ਪ੍ਰਤੀ ਕਿਲੋ। ਗੋਭੀ ਦੀ ਗੱਲ ਕਰੀਏ ਤਾਂ ਦੋਸਤੋ ਅੱਜ ਉਹੀ ਪੰਤਾਲੀ ਕੁ ਰੁਪਏ ਕਿਲੋ ਵਿਕ ਰਹੀ ਹੈ ਜੀ ਫੁੱਲ ਗੋਭੀ ਨਾ ਹਿਮਾਚਲ ਵਾਲੀ। ਤੇ ਭਰਾ ਦੇ ਲਵੀ ਮਟਰ ਪਏ ਸੀ, ਅਸੀਂ ਮਟਰਾਂ ਵੱਲ ਵੀ ਧਿਆਨ ਮਾਰਿਆ ਤਾਂ ਮਟਰਾਂ ਦਾ ਰੇਟ ਵੀ ਬਾਈ ਉਹੀ ਇੱਕ ਸੌ ਸੱਤਰ ਅੱਸੀ ਰੁਪਏ ਕਿਲੋ ਬੋਲ ਰਿਹਾ। ਇਹਨੇ ਅੱਸੀ ਬੋਲਿਆ, ਉਧਰ ਸੱਤਰ ਰੁਪਏ ਬੋਲ ਰਿਹਾ ਸੀ ਜੀ ਹਰੇ ਮਟਰ ਦਾ ਰੇਟ। ਤੇ ਸੀਜ਼ਨ ਆਫ ਕਰਕੇ ਰੇਟ ਕਾਫੀ ਜ਼ਿਆਦਾ ਨੇ। ਸ਼ਿਮਲਾ ਮਿਰਚ ਦਾ ਰੇਟ ਬਾਈ ਨੇ ਸੱਠ ਰੁਪਏ ਬੋਲਿਆ ਜੀ। ਤੇ ਬਾਕੀ ਆਪਾਂ ਅੱਗੇ ਦੇਖਦੇ ਹਾਂ। ਹਾਂ ਦੋਸਤੋ, ਟਮਾਟਰ ਦੀ ਗੱਲ ਕਰੀਏ ਤਾਂ ਪੰਦਰਾਂ ਤੋਂ ਸਤਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਚੌਲਾਂ ਨੂੰ ਬਾਰੇ ਤੁਹਾਨੂੰ ਗੱਲ ਦੱਸ ਦਿੱਤੀ, ਇੱਧਰ ਵੀ ਉਹੀ ਬਾਈ ਬੋਲ ਰਿਹਾ ਪੰਜਾਹ ਰੁਪਏ ਕਿਲੋ ਜੀ। ਟਮਾਟਰ ਦੇ ਰੇਟ ਹੁਣ ਤੇਜ਼ ਨੇ, ਜਾਣੀ ਕਿ ਪਹਿਲਾਂ ਪੰਜ ਕੁ ਰੁਪਏ ਤੱਕ ਵੀ ਵਿਕਿਆ ਗਾ ਜੀ ਮੰਡੀ ਦੇ ਵਿੱਚ ਐਦੂ ਚਾਰ ਦਿਨ ਪਹਿਲਾਂ। ਚੌਲਾ ਤਾਂ ਉਹੀ ਸੇਮ ਰੇਟ ਹੀ ਚੱਲ ਰਿਹਾ ਜੀ। ਤੇ ਅੱਗੇ ਹੋਰ ਨਿਗਾਹ ਮਾਰਦੇ ਹਾਂ, ਤੋਰੀ ਦੀ ਗੱਲ ਕਰੀਏ ਤਾਂ ਤੋਰੀ ਦਾ ਰੇਟ ਪੰਜਾਹ ਰੁਪਏ ਕਿਲੋ ਵਿਕ ਰਹੀ ਆ ਜੀ, ਪਤਲੀ ਬਰੀਕ ਤੋਰੀ। ਜਿਹੜੀ ਮੋਟੀ ਆ ਉਹਦਾ ਚਾਲੀ ਕੁ ਰੁਪਏ ਰੇਟ ਚੱਲ ਰਿਹਾ ਜੀ।
ਗੱਲ ਦੋਸਤੋ ਅੱਗੇ ਕਰਦੇ ਹਾਂ, ਕੋਈ ਹੋਰ ਨਿਗਾਹ ਮਾਰਦੇ ਹਾਂ ਆਈਟਮ ਵੱਲ, ਜੇ ਕੋਈ ਰੇਟ ਰਹਿ ਗਿਆ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਸਾਰੇ ਧਿਆਨ 'ਚ ਹੁੰਦੇ ਆ ਸਾਡੇ ਰੇਟ, ਕਈ ਵਾਰ ਬੋਲਣ ਵੇਲੇ ਨਹੀਂ ਬੋਲਿਆ ਜਾਂਦਾ। ਤਾਂ ਭਿੰਡੀ ਦੀ ਗੱਲ ਕਰੀਏ, ਹਾਂ ਦੋਸਤੋ, ਭਿੰਡੀ ਦਾ ਰੇਟ ਆ ਜਿਹੜਾ ਉਹ ਵੀ ਚਾਲੀ ਰੁਪਏ ਕਿਲੋ ਤੇ ਪਹੁੰਚ ਗਿਆ ਜੀ। ਪੱਚੀ ਰੁਪਏ ਵਿਕਣ ਵਾਲੀ ਭਿੰਡੀ ਚਾਲੀ ਤੇ ਪਹੁੰਚ ਗਿਆ ਜੀ, ਰੇਟ ਕਾਫੀ ਜ਼ਿਆਦਾ ਹੋ ਗਏ ਨੇ। ਹਾਂਜੀ ਦੋਸਤੋ, ਇਹ ਭਿੰਡੀ ਵੀ ਉਹੀ ਰੇਟ ਸੇਮ ਵਿਕ ਰਹੀ ਹੈ ਜੀ। ਅੱਗੇ ਦੋਸਤੋ ਜੇ ਆ ਦੇਖਦੇ ਹਾਂ ਪੇਠੇ ਦੀ, ਪੇਠਾ ਉਹੀ ਸੇਮ ਰੇਟਾਂ ਤੇ ਇੱਥੇ ਵੀ ਬਾਰਾਂ ਰੁਪਏ ਕਿਲੋ। ਪੇਠੇ ਦਾ ਸਾਰਿਆਂ ਤੋਂ ਰੇਟ ਘੱਟ ਚੱਲ ਰਿਹਾ ਜੀ, ਇੱਕ ਜਗ੍ਹਾ ਤੇ ਖੜਾ ਕਾਫੀ ਦਿਨਾਂ ਤੋਂ। ਜਾਣੀ ਕਿ ਨਿੰਬੂ ਦੀ ਗੱਲ ਤੁਹਾਨੂੰ ਪਹਿਲਾਂ ਵੀ ਦੱਸ ਦਿੱਤੀ ਤੀ, ਬਾਈ ਤੋਂ ਪੁੱਛਿਆ ਤਾਂ ਸੱਤਰ ਰੁਪਏ ਕਿਲੋ ਬੋਲ ਰਹੇ ਨੇ ਜੀ। ਬਾਕੀ ਜਿਹੜਾ ਵੱਧ ਘੱਟ ਰੇਟ ਹੁੰਦਾ ਉਹ ਕੁਆਲਿਟੀ ਅਨੁਸਾਰ ਹੋ ਜਾਂਦਾ ਜੀ, ਤਾਂ ਪੰਜ ਸੱਤ ਰੁਪਈਏ ਵੱਧ ਘੱਟ ਜਾਂਦਾ ਹੁੰਦਾਗਾ। ਇਹ ਨਿੰਬੂ ਅੱਜ ਦਾ ਰੇਟ ਆ ਜਿਹੜਾ ਥੋੜ੍ਹਾ ਜਿਹਾ ਘੱਟ ਦੇਖਣ ਨੂੰ ਮਿਲਿਆ ਜੀ। ਹਰੀ ਮਿਰਚ ਦੀ ਗੱਲ ਕਰੀਏ ਤਾਂ ਦੋਸਤੋ ਪੰਜਾਹ ਤੋਂ ਪੱਚੀ ਰੁਪਏ ਕਿਲੋ ਤੇ ਆ ਗਿਆ, ਸਿੱਧੀ ਪੱਚੀ ਰੁਪਏ ਹਰੀ ਮਿਰਚ ਦਾ ਰੇਟ ਘਟ ਗਿਆ ਜੀ। ਕੱਦੂਆਂ ਦੇ ਰੇਟ ਤਾਂ ਤੁਹਾਨੂੰ ਦੋਸਤੋ ਪਤਾ ਹੀ ਆ, ਪਹਿਲਾਂ ਵੀ ਦੱਸ ਦਿੱਤੇ, ਉਹੀ ਪੰਜਾਹ ਪਚਵੰਜਾ ਤੇ ਚੱਲੀ ਆ ਰਿਹਾ। ਜਿਸ ਤਰ੍ਹਾਂ ਦਾ ਦਾਣਾ ਤੁਸੀਂ ਦੇਖ ਰਹੇ ਹੋ, ਜਿਹੜਾ ਮੋਟਾ ਦਾਣਾ ਹੁੰਦਾ ਉਹਦਾ ਰੇਟ ਥੋੜ੍ਹਾ ਜਿਹਾ ਘੱਟ ਹੁੰਦਾ। ਪੱਚੀ ਰੁਪਏ ਕਿਲੋ ਬਾਈ ਬੈਂਗਣ ਬੋਲ ਰਿਹਾ ਸੀਗਾ ਤੇ ਬਾਈ ਸਟਾਲ ਲਾ ਰਹੇ ਨੇ ਜੀ। ਤਾਂ ਅੱਗੇ ਦੋਸਤੋ ਹੋਰ ਨਿਗਾਹ ਮਾਰ ਲੈਂਦੇ ਹਾਂ। ਇੱਧਰ ਹਰਾ ਮਟਰ ਉਹੀ ਇੱਕ ਸੌ ਅੱਸੀ ਰੁਪਏ ਕਿਲੋ ਬੋਲ ਰਹੇ ਨੇ ਬਾਈ ਜੀ, ਤੁਹਾਨੂੰ ਦੱਸ ਹੀ ਦਿੱਤਾਗਾ। ਤੇ ਹਰੇ ਮਟਰ ਦੇ ਰੇਟ ਅੱਜ ਕੱਲ੍ਹ ਤੇਜ਼ ਚੱਲ ਰਿਹਾ। ਕਿਸੇ ਪਾਸੇ ਹੋਰ ਝਾਤੀ ਮਾਰ।